ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ।
ਤੇ ਬਾਈ ਅਮਰੀਕ ਖੜਾ ਆਪਣੇ ਨਾਲ। ਅਮਰੀਕ ਕੀ ਹਾਲ ਆ ਬਾਈ?
ਠੀਕ ਆ ਜੀ ਵਧੀਆ ਤੂੰ ਸੁਣਾ ਵੀਰੇ।
ਤੇ ਆਪਾਂ ਖੜੇ ਆ ਬਾਈ ਸਹੌਲੀ ਹਰ ਐਤਵਾਰ ਨੂੰ ਮੰਡੀ ਲੱਗਦੀ ਆ। ਤੇ ਤੁਹਾਨੂੰ ਬੱਕਰੀਆਂ ਦੇ ਰੇਟ ਦੱਸਦੇ ਆ ਅੱਜ ਬੱਕਰੇ ਬੱਕਰੀਆਂ ਦੇ ਵੀ ਕੀ ਆ। ਬਾਈ ਅਮਰੀਕ ਤੇਰਾ ਪਿੰਡ ਕਿਹੜਾ?
ਹਾਂਜੀ ਮੇਰਾ ਲੰਗ ਪਿੰਡ ਆ ਵੀਰੇ ਪਟਿਆਲੇ ਚ।
ਪਟਿਆਲੇ 'ਚ।
ਹਾਂ ਪਟਿਆਲੇ ਦੇ ਲਵੇ ਆ।
ਠੀਕ ਆ ਕਿੰਨੀਆਂ ਬੱਕਰੀਆਂ ਅੱਜ ਲੈ ਕੇ ਆਇਆ ਮੰਡੀ 'ਚ?
ਬੱਕਰੀਆਂ 10 ਕੁ ਲੈ ਕੇ ਆਇਆ।
10 ਕ ਬੱਕਰੀਆਂ ਲੈ ਕੇ ਆਇਆ।
ਹਾਂ।
ਕੀ ਕੀ ਰੇਟ ਦੀਆਂ ਨੇ ਬਾਈ?
ਅੱਜ ਤਾਂ ਥੋੜੇ ਰੇਟ ਦੀ ਲੈ ਕੇ ਆਏ ਜੀ।
ਅੱਛਾ ਦਿਖਾਵੇਂਗਾ ਨਾਲ ਦੀ ਨਾਲ?
ਹਾਂ ਦਿਖਾ ਦਿੰਦੇ ਆ।
ਠੀਕ ਆ।
ਬੱਕਰਾ ਲੈ ਕੇ ਆਏ ਜੀ ਇੱਕ ਦੋ ਦੰਦ ਬੱਚਾ।
ਆ ਦੋ ਦੰਦ ਬੱਚਾ ਹੈਗਾ ਹਾਂ।
ਹਾਂ।
ਇਹ ਕਿੰਨੇ ਰੁਪਈਆਂ ਦਾ ਬਾਈ?
ਇਹਦਾ ਮੰਗਿਆ ਜੀ ਆਪਾਂ 30000 ਰੁਪਈਆ।
30000 ਰੁਪਈਆ ਇਹਦਾ।
ਹਾਂ।
ਠੀਕ ਹੈ ਇਹਦੀ ਹਾਈਟ ਹੂਟ ਕਿੰਨੀ ਹੋਊਗੀ?
ਹੈ ਤਾਂ 40 ਹੋ ਜੀ ਹੁਣ।
40 ਦੋ ਦੰਦ ਆ ਜੇ।
ਦੋ ਦੰਦ ਦਾ।
ਠੀਕ ਹੈ ਦੋ ਦੰਦ ਆ ਬਾਈ।
ਹਾਂ ਹਾਂ।
ਤੇ ਬਾਕੀ ਇਹ ਤਾਂ ਖਰੀਦਿਆ ਹੋਇਆ ਕਿਉਂ ਘਰ ਦਾ ਆਪਣਾ?
ਨਹੀਂ ਇਹ ਆਪਣਾ ਘਰ ਦਾ ਹੀ ਆ ਬੱਚਾ ਤਾਂ।
ਅੱਛਾ ਘਰ ਦਾ ਇਹ।
ਹੂੰ ਸਲਾਹ ਬਣ ਗਈ ਵੀ ਵੇਚ ਦਿੰਦੇ ਚੱਲ ਮੈਂ।
ਠੀਕ ਠੀਕ ਹੈ ਘਰ ਦਾ ਗਾ ਬੱਚਾ।
ਹੂੰ ਹੂੰ।
ਤੇ ਇਹਦਾ ਮੰਗਦਾ 40000 ਹੈ ਨਾ ਬਾਈ ਅਮਰੀਕਾ?
ਨਹੀਂ 30000 ਰੁਪਏ ਹਾਂ 30000
30000 ਅੱਛਾ 30000 ਮੰਗਦਾ ਬਾਈ। ਤੇ ਬਾਕੀ ਮੌਕੇ ਤੇ ਵੀ ਹੋ ਜਾਊਗਾ।
ਮੌਕੇ ਦੇ ਵਿੱਚ
ਠੀਕ ਆ ਮੰਡੀ ਇਹ ਲੱਗਦੀ ਹੁੰਦੀ ਆ ਸਹੌਲੀ ਭਾਦਸੋਂ ਰੋਡ ਤੇ। ਤੇ ਅਮਰੀਕ ਬੱਕਰੀਆਂ ਦਿਖਾਈ ਬਾਈ ਕਿਹੜੀਆਂ ਕਿਹੜੀਆਂ ਨੇ ਆਪਣੇ ਲਵੇ।
ਹਾਂਜੀ ਉਹ ਨਹੀਂ ਸ਼ੇਰੀ।
ਸੇਰੀ ਬੱਕਰੀ ਲਿਆ। ਕਿੰਨੇ ਦੁੱਧ ਵਾਲੀਆਂ ਨੇ ਕਿ ਕਿਵੇਂ ਸੂਈਆਂ ਹੋਈਆਂ ਨੇ?
ਇਹ ਇਹ ਦੁੱਧ ਵਾਲੀ ਆ ਬਿਨ ਬੱਚਿਆਂ ਤੋਂ ਨਹੀਂ।
ਬਿਨ ਬੱਚਿਆਂ ਤੋਂ ਨੇ।
ਹਾਂ।
ਠੀਕ ਹੈ। ਤੇ ਸੂਈ ਹੋਈ ਹੈਗੀ ਕੋਈ ਬੱਚਿਆਂ ਵਾਲੀ ਵੀ?
ਬੱਚੇ ਵਾਲੀ ਕੋਈ ਨਹੀਂ ਬਾ ਇੱਕ ਦੋ ਕੁ ਗੱਭਣ ਨੇ ਤੇ ਬੱਤ ਦੀਆਂ ਲੈ ਕੇ ਆਇਆ ਬੱਕਰੀਆਂ।
ਅੱਛਾ ਬੱਤਕ ਦੀ ਲੈ ਕੇ ਆਏ ਹੋ।
ਹਾਂ ਬਾਕੀ ਵਿਕ ਗਈਆਂ ਨਾ ਮੇਲੇ ਮੁੱਲੇ ਤੇ ਵੇਚਤੀਆਂ ਕੁਛ ਹੂੰ।
ਅੱਛਾ ਮੇਲੇ ਤੇ ਵੇਚਤੀਆਂ। ਠੀਕ ਹੈ ਇਹ ਕਿੰਨੇ ਦੰਦ ਦਾ ਕਿੰਨਾ ਮੁੱਲ ਹੈ ਇਹਦਾ?
ਇਹ ਪੂਰੇ ਦੰਦ ਦਾ ਜੀ ਮੁੱਲ ਇਹਦਾ 18000 ਰੁਪਏ ਕਰਦੇ ਆ।
18000 ਦੁੱਧ ਦਿੰਦੀ ਆ।
ਦੁੱਧ ਵਾਲੀ ਆ, ਹਾਂ।
ਦੁੱਧ ਕਿੰਨਾ ਦਿੰਦੀ ਆ ਇਹ?
ਦੁੱਧ ਡੇਢ ਕੁ ਕਿਲੋ ਹੀ ਆ।
ਡੇਢ ਕੁ ਕਿੱਲੋ।
ਹਾਂ ਥੋੜੇ ਹੀ ਆ।
ਠੀਕ ਹੈ 18000 ਬਾਕੀ ਮਾਣ ਤਾਣ ਵੀ ਵਿੱਚੋਂ ਹੋ ਜੂ।
ਹਾਂ। ਬਾਕੀ ਕਰ ਲਾਂਗੇ ਮੌਕੇ ਤੇ।
ਮੌਕੇ ਤੇ ਹੋ ਜੂ ਹਨਾ।
ਹਾਂ ਹਾਂ।
ਲਾਹੌਰ ਬੱਕਰੀ ਲਈ ਫੜ ਕੇ ਬਈ।
ਨਹੀਂ ਬਾਈ।
ਜਿਵੇਂ ਆ ਪੱਠ ਬੈਠੀ ਆ ਬਈ ਅਮਰੀਕਾ।
ਹਾਂਜੀ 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 ਇਹ ਖੀਰੀ ਪੱਠਾ।
ਇਹ ਇਹਦਾ ਕੀ ਮੁੱਲ ਆ?
ਇਹਦਾ 8000 ਮੰਗਦੇ ਆ।
ਇਹਦਾ 8000 ਮੰਗਦੇ ਹੋ ਹੈਂ।
ਹੂੰ ਹਾਂ।
ਠੀਕ ਹੈ। ਇਹ ਖੀਰੀ ਪੱਠ ਆ ਬਈ।
ਹਾਂ ਖੀਰੀ ਇਹ ਛੇ ਦੰਦ ਪੱਠਾ।
ਆਹ ਛੇ ਦੰਦ ਪੱਠ ਆ ਗਈ।
ਹੂੰ।
ਇਹਦਾ ਮੁੱਲ
ਇਹਦਾ ਕਰਦੇ ਆ 17000 ਰੁਪਇਆ।
17000 ਰੁਪਈਆ।
ਹਾਂ।
ਇਹ ਹਜੇ ਕ੍ਰਾਸ ਹੈਗੀ?
ਨਹੀਂ ਕ੍ਰਾਸ ਨਹੀਂ ਕਰਾਈ ਹਜੇ।
ਕਰਾਈ ਨਹੀਂ ਹਜੇ।
ਹੂੰ।
ਠੀਕ ਹੈ ਠੀਕ ਹੈ। ਇਹ ਕ੍ਰਾਸ ਨਹੀਂ ਕਰਾਈ ਬਈ।
ਹੂੰ।
ਇਹ ਕਿਹੜੇ ਰੰਗ ਚ ਆ ਗਈ ਅਮਰੀਕਾ? ਚਿੱਟੇ ਨਗ ਪੂਛਲੀ ਜੀ ਹੈ ਨਾ।
ਇਹ ਆ ਭੂਸਲੀ ਜੀ ਆ। ਹੂੰ ਹੂੰ।
ਇਹਦੀ ਡਿਮਾਂਡ ਹੈਗੀ ਇਹ ਰੰਗ ਦੀ?
ਹਾਂ ਬਸ ਆਹੀ ਕੁਛ ਆ ਭੂਸਲਾ ਜਿਹਾ ਰੰਗ ਆ।
ਹੂੰ। ਹੋਰ
ਚੱਲਦੇ ਹੀ ਆ ਰੰਗ ਤਾਂ ਸੁਨੱਖੀ ਹੋਵੇ ਸਾਰੇ ਚੱਲਦੇ ਨੇ।
ਸਾਰੇ ਚੱਲਦੇ। ਹੋਰ ਲਈ ਬਈ ਫੜ ਕੇ ਬੱਕਰੀਆਂ।
ਹਾਂ ਉਹ ਉਹ ਡੱਬੀ ਜੀ ਲਿਆ।
ਡੱਬੀ ਆ ਕੀ ਪਾਇਆ ਹੋਇਆ? ਇੱਕ ਤਾਂ ਡੇਕ ਆ ਨਾਲ ਕੀ ਇਹਦੇ?
ਨਾਲ ਤਾਂ ਹੋਰ ਹੀ ਆ ਕੋਈ। ਕਾ ਜਾ ਖਾ ਲੈਂਦੀਆਂ ਨੇ ਉਹ ਸੁੱਕ ਸੁੱਕ ਸੇ ਤੇ ਜਾਂਦਾ।
ਇਹ ਖਾ ਲੈਂਦੀਆਂ ਨੇ? ਅੱਛਾ।
ਹਾਂ ਆ ਵੀ ਪੱਠਾ।
ਇਹ ਕਰੀ ਮੂਰ ਨੂੰ ਬਈ।
ਇਹ ਗੱਬਣਾ।
ਆਏ ਨੂੰ ਕਰੀ। ਇਹ ਗੱਭਣਾ ਕਿੰਨੇ ਟਾਈਮ ਦੀ?
ਗੱਬਣ ਇਹ ਹੈਗੀ ਤਿੰਨ ਕੁ ਮਹੀਨਿਆਂ ਦੀ।
ਤਿੰਨ ਕੁ ਮਹੀਨਿਆਂ ਦੀ ਗੱਭਣਾ ਬਈ ਆਹ।
ਹੂੰ ਹਾਂ।
ਤੇ ਇਹਦਾ ਮੁੱਲ
ਬਾਈ ਦਾ 16000 ਆ। ਹੂੰ
16000 ਰੁਪਏ ਦਾ। ਠੀਕ ਹੈ ਇਹਦਾ 16000 ਤਿੰਨ ਮਹੀਨਿਆਂ ਦੀ ਗੱਭਣ।
ਹਾਂਜੀ ਹਾਂ ਨਹੀਂ ਦੂਜੇ।
ਪਹਿਲੀ ਪਹਿਲੀ ਵਾਰ ਸੂਗੀ ਕਿ ਦੂਜੀ? ਦੂਜੀ ਵਾਰ ਸੂਗੀ।
ਦੂਜੇ ਸ-
ਠੀਕ ਹੈ ਠੀਕ ਹੈ। ਲੈ ਹੋਰ ਲਿਆ ਫੜ ਕੇ ਉਹ ਕਾਲੀਆਂ ਜਿਹੀਆਂ ਫੜ ਲਿਆ।
ਲਿਆਓ ਫੜ ਲੈ ਦੁੱਧ ਜੀ ਵਾਲੀ।
ਮਾ ਇੱਥੇ ਇੱਥੇ ਦੱਸ ਦੇ।
ਬਸ ਆਹ ਦੁੱਧ ਵਾਲੀ ਆ ਬਸ ਆਹ ਆਹ ਹਾਂ।
ਆ ਕਿਹੜੀ? ਆਹਾ, ਇਹ ਦੁੱਧ ਵਾਲੀ ਆ। ਕੀ ਇਹਦਾ ਕਿੰਨਾ ਮੁੱਲ ਆ?
ਇਹ ਹੈਗਾ ਵਾ ਡੇਢ ਕੁ ਕਿਲੋ ਦੁੱਧ ਇਹਦੇ ਥੱਲੇ ਆ। ਇਹਦਾ ਵੀ 15000 ਰੁਪਇਆ ਕਰਦੇ ਆ ਅਜੇ ਥੋੜੇ ਥੋੜੇ ਰੇਂਜ ਦੀਆਂ ਨੇ।
15000 ਥੋੜੇ ਰੇਂਜ ਵਾਲੀਆਂ ਬੱਕਰੀਆਂ ਨੇ ਇਹ ਤੇ ਜਿਹੜੀਆਂ ਆ ਖੜੀਆਂ ਨੇ ਦੋਨੇ।
ਹੂੰ ਇੱਕੋ ਹੀ ਰੇਂਜ ਆ ਬਸ ਇੱਥੇ ਹੀ ਆ ਸਭ ਦੇ ਬਸ ਬਸ ਹਾਂ ਇਹ ਸੂਣ ਵਾਲੀਆਂ ਨੇ ਦੋ ਹੀ।
15 15000 ਦੀਆਂ ਆਹਾ ਬਸ। ਇਹ ਦੁੱਧ ਦਿੰਦੀਆਂ ਨੇ ਕਿ ਗੱਭਣਾਂ ਨੇ? ਇਹ ਸੂਣ ਵਾਲੀਆਂ ਨੇ ਦੋਨੇ ਤੇ ਇੰਨਾ ਕੱਚ ਦਾ ਇਹਨਾਂ ਦਾ ਮੁੱਲ ਆ ਬਾਈ 15 ਤੋਂ ਲੈ ਕੇ 18000 ਰੁਪਏ ਤੱਕ।
ਹੂੰ। ਹੂੰ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇੱਧਰ ਇਹ ਹੈਗੀਆਂ ਨੇ ਰਾਮੂ ਦੀਆਂ ਬੱਕਰੀਆਂ। ਰਾਮੂ ਵਰਗੇ ਹਜੇ ਪਾਣੀ ਲੈਣ ਗਏ ਹੋਏ ਨੇ।
ਹੂੰ।
ਜਦੋਂ ਪਾਣੀ ਲੈ ਕੇ ਆ ਗਏ, ਉਹਨਾਂ ਦੀਆਂ ਬੱਕਰੀਆਂ ਆਪਾਂ ਫੇਰ ਦਿਖਾਵਾਂਗੇ। ਨੰਬਰ ਬੋਲੀ ਮਰੀਕ ਤੇਰਾ।
ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ
ਹੂੰ। ਦੁਬਾਰੇ ਬੋਲ ਦੇ। ਠੀਕ ਹੈ, ਲੈ ਬਾਈ ਇਹ ਤੇ ਗੱਲ ਕਰਕੇ ਨਾ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ।
ਹੂੰ।
ਆ ਕਿੰਨਾ ਮੁੱਲ ਮੰਗਦੇ ਹੋ ਜੀ ਬੱਕਰੇ ਦਾ?
ਇਹਦਾ ਜੀ 25000 ਰੁਪਏ
25000 ਕਿਹੜਾ ਪਿੰਡ ਆ ਜੀ ਆਪਣਾ?
ਖੇੜੀ ਜੱਟਾਂ ਜੀ।
ਖੇੜੀ ਜੱਟਾਂ।
ਹਾਂਜੀ।
ਕਿੰਨੇ ਦੰਦ ਆ ਜੀ ਇਹ?
ਇਹ ਦੋ ਦੰਦ ਆ ਜੀ।
ਦੋ ਦੰਦ ਆ।
ਹਾਂ ਜੀ।
ਤੇ ਨੰਬਰ ਬੋਲੇ ਤੁਹਾਡਾ। ਨੰਬਰ।
ਨੰਬਰ ਤਾਂ ਯਾਦ
ਯਾਦ ਨਹੀਂ? ਚਾਹ ਖੇੜੇ ਜੱਟਾਂ ਪਿੰਡ ਆ ਬਾਈ, ਸਹੌਲੀ ਮੰਡੀ ਤੋਂ ਆ ਕੇ ਲੈ ਜਿਓ ਜੇ ਕਿਸੇ ਨੂੰ ਚਾਹੀਦਾ। ਦੋ ਦੰਦ ਬੱਚਾ ਗਾ ਜੇ ਘਰ ਦਾ ਇਹ।
ਹਾਂ ਘਰ ਦਾ ਬੱਚਾ।
ਘਰੇ ਰੱਖਿਆ ਹੋਇਆ ਸੀ ਹੈਂ।
ਉਹ ਪੱਠ ਖੜੀ ਆ ਆਪਣੀ।
ਪੱਠ ਕਿਹੜੀ ਆਹ? ਇਹ ਕਿੰਨੇ ਦੰਦ ਆ?
ਇਹ ਦੋ ਇਹ ਵੀ ਦੋ ਦੰਦ ਆ।
ਇਹ ਵੀ ਦੋ ਦੰਦ ਆ। ਇਹਦਾ ਮੁੱਲ ਕਿੰਨਾ ਗਾ?
ਇਹਦਾ ਮੁੱਲ 12000 ਰੁਪਏ।
ਇਹਦਾ 12000 ਠੀਕ ਹੈ ਠੀਕ ਹੈ ਜੀ। ਇਹਦਾ ਬਾਈ 12000 ਰੁਪਏ ਮੁੱਲ ਆ। ਤੂੰ ਕੀ ਲੈ ਕੇ ਆਇਆ ਬਾਈ?
ਵੀਰੇ ਆਪਣੇ ਲਈ ਬੱਕਰੀ ਆ ਤੇ ਨਾਲ ਪੱਠ ਆ ਉਹਦੇ।
ਨਾਲ ਪੱਠ ਤੇ ਨਾਲ ਬੱਕਰੀ ਹੈ। ਕਿੰਨਾ ਮੁੱਲ ਆ ਦੋਨਾਂ ਦਾ?
ਮੁੱਲ ਵੀਰੇ 24000 ਰੁਪਈਆ।
24000 ਦੁੱਧ ਦਿੰਦੀ ਆ ਇਹ?
ਹਾਂ ਹੈਗੀ ਦੰਦੀ ਆ ਵੀਰੇ।
ਆ ਪੱਠ ਇਹਦੀ ਆ?
ਹਾਂ ਵੀਰੇ ਇਹਦੀ ਆ ਪੱਠ।
ਪੱਠ ਇਹਦੀ ਆ।
ਹੂੰ, ਕਰੌਸ ਹੈਗੀ ਆ ਬਾਕੀ ਜਿਵੇਂ ਮੰਨ ਲਾ ਵੀ ਗੱਭਣ ਦੀ ਆਪਣੀ ਗਾਰੰਟੀ ਨਹੀਂ ਹੈਗੀ ਕੋਈ।
ਹੂੰ। ਠੀਕ ਹੈ।
ਹਾਂ ਉਹ ਅਗਲੇ ਸੂਈ ਨੂੰ ਹੁਣ ਆ ਲਾ ਲਾ ਵੀਰੇ 6 ਮਹੀਨੇ ਦੀ ਪੱਠ ਹੈ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? 6 ਮਹੀਨੇ ਦੀ ਪੱਠ ਆ, ਠੀਕ ਹੈ। ਵੀ ਉਹ ਗਾਰੰਟੀ ਨਹੀਂ ਲੈਂਦਾ, ਉਹ ਕ੍ਰਾਸ ਹੋਈ ਹੋਈ ਆ।
ਹਾਂ ਕ੍ਰਾਸ ਹੋਈ ਹੋਈ ਆ।
ਠੀਕ ਆ ਬਾਈ। ਕ੍ਰਾਸ ਹੋਈ ਹੋਈ ਆ ਬਾਈ, ਗਾਰੰਟੀ ਲੈਂਦਾ ਨਹੀਂ। ਤੇ ਆ ਜਾਓ ਇੱਧਰ ਤੁਹਾਡੀ ਗੱਲਬਾਤ ਕਰਾਉਂਦੇ ਆ। ਉਹ ਉੱਥੇ ਬੈਠਾ ਸਰਪੰਚ। ਇਹ ਮੰਡੀ ਦੇਖੋ ਕਿੰਨੀ ਭਰੀ ਹੋਈ ਆ ਅੱਜ। ਆਏ ਵਾਰ ਸੌਦੇ ਵਧੀਆ ਹੁੰਦੇ ਨੇ ਇੱਥੇ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ ਉਤਾਰ। ਕੀ ਹਾਲ ਆ ਬਾਈ? ਵਧੀਆ। ਸਰਪੰਚ, ਆਪਣੀ ਮੰਡੀ ਬਾਰੇ ਬੋਲੀ ਬਾਈ, ਦੱਸੀ।
ਹਾਂਜੀ ਬਾਈ ਜੀ। ਬਾਈ ਜੀ ਹਰ ਐਤਵਾਰ ਦੀ ਮੰਡੀ ਹੁੰਦੀ ਆ ਆਪਣੀ। ਨਾਭੇ ਤੋਂ ਆ ਰੋੜਾ ਜੀ, ਨਾਭਾ ਪਾਸੋਂ ਰੋੜਾ, ਨਾਭੇ ਤੋਂ 10 ਕਿਲੋਮੀਟਰ ਆਪਣਾ ਪਿੰਡ ਸਹੌਲੀ ਆ ਜੀ। ਹਰ ਐਤਵਾਰ ਦੀ ਮੰਡੀ ਹੁੰਦੀ ਆ, ਵਧੀਆ ਕੁਆਲਿਟੀ ਦਾ ਮਾਲ ਆਉਂਦਾ, ਕਾਟੂ ਤੋਂ ਲੈ ਕੇ ਬਰੀਡ ਤੱਕ ਕੰਮ ਆ ਜੀ ਆਪਣੀ ਮੰਡੀ 'ਚ।
ਹੂੰ। ਠੀਕ ਹੈ ਜੀ।
ਹਰ ਤਰ੍ਹਾਂ ਦਾ ਮਾਲ ਆ, ਚਾਹ ਪਾਣੀ ਦਾ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਜੀ।
ਠੀਕ ਹੈ ਜੀ।
ਕਿਸੇ ਬਾਹਰਲੇ ਵਪਾਰੀ ਨੇ ਰਹਿਣਾ, ਦੋ ਦਿਨ ਮਾਲ ਰੱਖਣਾ, ਚਾਰ ਦਿਨ ਆਪਣੇ ਸ਼ੈੱਡ ਬਣੇ ਹੋਏ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ, ਨਾ ਰਹਿਣ ਦੀ, ਨਾ ਮਾਲ ਰੱਖਣ ਦੀ, ਨਾ ਬਾਈ ਜੀ ਜਿਵੇਂ ਹੁਣ ਮਾਲ ਨੂੰ ਨੀਰੇ ਦੀ, ਕਿਸੇ ਵੀ ਤਰ੍ਹਾਂ ਦੀ ਮਾਲ ਨੂੰ ਕੋਈ ਦਿੱਕਤ ਨਹੀਂ।
ਤੇ ਬਾਈ ਸਰਪੰਚ ਪਰਚੀ ਦਾ ਕੀ ਹਿਸਾਬ ਕਿਤਾਬ ਹੁੰਦਾ?
ਪਰਚੀ ਆ ਬਾਈ ਸਾਰੇ ਆਮ ਮੰਡੀਆਂ ਵਾਲੀ ਕੰਮ ਆ।
200 ਰੁਪਿਆ ਠੀਕ ਹੈ।
200 ਰੁਪਿਆ ਸੌਦੇ ਦਾ। ਹੋਰ ਕੋਈ ਐਂਟਰੀ ਨਹੀਂ ਬਾਈ ਜੀ।
ਹੂੰ।
ਮੰਨ ਲਓ ਨਾ ਨਗਾਂ ਦੀ ਐਂਟਰੀ ਆ ਜੀ, ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਐਂਟਰੀ ਨਹੀਂ ਜੀ। ਹਾਂ, ਰੋ ਤੰਬੂਆਂ ਦਾ 200 ਰੁਪਿਆ ਜੀ, ਉਹ ਚੱਲਦੇ ਹੀ ਆ ਸਾਰੇ ਮੰਡੀਆਂ ਵਾਲੇ ਹੀ ਆ ਜੀ।
ਠੀਕ ਹੈ ਬਾਕੀ ਤੰਬੂਆਂ ਦਾ? ਜੇ ਜਿਵੇਂ ਉਹ ਚੱਲਦੇ ਆ ਉਹੀ ਸਿਸਟਮ ਆ ਨਾ।
ਇੱਕ ਸੌਦੇ ਦੀ ਮੰਨ ਲਓ ਪਰਚੀ ਆ ਜੀ 200 ਰੁਪਿਆ, ਇੱਕ 200 ਰੁਪਿਆ ਤੰਬੂਆਂ ਦਾ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਜੀ।
ਹੂੰ।
ਚਾਹ ਪਾਣੀ ਦਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ, ਕੋਈ ਚਾਹ ਪਾਣੀ ਦਾ ਕੋਈ ਪੈਸਾ ਨਹੀਂ, ਰੋਟੀ ਪਾਣੀ ਦਾ ਨਹੀਂ ਜੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ।
ਠੀਕ ਹੈ ਜੀ।
ਐ ਲਾ ਲਓ 4 ਵਜੇ ਤੱਕ ਲੰਗਰ ਪਾਣੀ ਆਪਣਾ ਪੂਰਾ ਚੱਲਦਾ ਜੀ, 12 ਵਜੇ ਤੋਂ।
ਠੀਕ ਹੈ ਜੀ। ਠੀਕ ਹੈ ਤੇ ਬਾਕੀ ਬਾਈ ਮੰਡੀ ਦੇਖ ਲਓ ਤੁਸੀਂ। ਮੰਡੀ ਪੂਰੀ ਫੁੱਲ ਭਰਦੀ ਆ ਤੇ ਸੌਦੇ ਵੀ ਵਧੀਆ ਹੁੰਦੇ ਆ। ਸਰਪੰਚ ਕਿੰਨੇ ਕੁ ਸੌਦੇ ਹੋ ਜਾਂਦੇ ਆ ਬਾਈ ਮੰਡੀ 'ਚ?
ਸੌਦੇ ਆਪਣੇ 70 80 ਸੌਦੇ ਹੁੰਦੇ ਨੇ ਬਾਈ ਜੀ।
70 80 ਸੌਦੇ ਹੋ ਜਾਂਦੇ ਆ।
ਹਾਂ, ਆਪਾਂ ਕੋਈ ਇਹਦੇ 'ਚ ਝੂਠ ਨਹੀਂ ਬਾਈ। 70 80 100 ਦੇ ਏੜ ਗੇੜ ਦੇ ਆਪਣੇ ਮੰਨ ਲਓ ਕਿਤੇ 70 80 ਤੋਂ ਜਾਣੀ ਕਿ ਘੱਟ ਨਹੀਂ ਹੁੰਦੇ ਬਾਈ।
ਹੂੰ।
100 ਸੌਦਾ ਆਰਾਮ ਨਾਲ ਮੰਨ ਲਓ ਕਿਤੇ ਵੱਧ ਘੱਟ ਠੰਡੀਆਂ ਗਰਮ, ਇਹ ਪਟਿਆਲੇ ਜ਼ਿਲ੍ਹੇ 'ਚ ਕੋਈ ਮੰਡੀ ਓ ਨਹੀਂ ਜੀ ਹੈਗੀ।
ਅੱਛਾ ਇੱਧਰ।
ਹਾਂ, ਆਪਣੀ ਉਹ ਮੰਡੀ ਆ ਪਟਿਆਲੇ ਜ਼ਿਲ੍ਹੇ 'ਚ।
ਠੀਕ ਹੈ।
ਜੇ ਕਿਸੇ ਵੀਰ ਨੇ ਆਉਣਾ, ਬੱਸ ਦੀ ਵੀ ਸਹੂਲਤ ਆ, ਟ੍ਰੇਨ ਦੀ ਵੀ ਸਹੂਲਤ ਆ, ਨਾਭੇ ਸਟੇਸ਼ਨ ਆ ਜੀ ਆਪਣੇ 10 ਕਿਲੋਮੀਟਰ ਤੇ, ਐ ਲਾ ਲਓ 10-10 ਮਿੰਟ ਦੀ ਬੱਸ ਸਰਵਿਸ ਆ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਰੋਡ ਦੇ ਉੱਪਰ ਜਮਾਂ ਬੱਸ ਸਟੈਂਡ ਦੇ ਨਾਲ ਹੀ ਆਪਣਾ, ਨਾਲ ਹੀ ਬੱਸ ਸਟੈਂਡ ਆ ਜੀ, ਇੱਕ ਕਿੱਲੇ ਦੀ ਬਾਹੀ ਤੇ ਜਮਾਂ ਹੀ ਰੋਡ ਦੇ ਉੱਪਰ ਮੰਡੀ ਆ ਬਾਈ ਜੀ।
ਠੀਕ ਹੈ ਲਓ ਬਾਈ ਪਹੁੰਚਿਆ ਕਰੋ ਹਰ ਐਤਵਾਰ ਨੂੰ ਮੰਡੀ ਲੱਗਦੀ ਆ।
ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਮੰਨ ਲਓ ਹਰ ਐਤਵਾਰ ਦੀ ਮੰਡੀ ਹੁੰਦੀ ਆ ਬਾਈ ਜੀ, ਜ਼ਰੂਰ ਪਹੁੰਚਿਆ ਕਰੋ। ਇੱਕ
ਹਾਂ ਬਾਈ ਅਵਤਾਰ ਕੀ ਕਹਿੰਦਾ ਸੀ?
ਬਹੁਤ ਵਧੀਆ ਵੀਰੇ ਇੱਕ ਮੈਂ ਕਿਹਾ ਵੀ ਅ, ਜੇ ਕਿਸੇ ਵੀਰ ਨੇ ਟ੍ਰੇਨਿੰਗ ਦਾ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਸੌਲੀ ਬੱਕਰਾ ਮੰਡੀ ਵੱਲੋਂ।
ਅੱਛਾ ਟ੍ਰੇਨਿੰਗ ਵੀ ਚੱਲਦੀ ਆ।
ਬਾਕੀ ਵੀਰਾਂ ਦੀ ਨਾ ਅ, ਭੇਡਾਂ ਦੀ ਡਿਮਾਂਡ ਆ ਜਮਨਾਪੁਰੀ ਦੀ ਕਾਫੀ।
ਹਾਂ ਜੀ
ਅੱਛਾ, ਭੇਡਾਂ।
ਤੁਹਾਡੇ ਚੈਨਲ ਰਾਹੀਂ ਦੱਸ ਦਈਏ ਵੀ ਆਉਣ ਵਾਲੇ ਸਮੇਂ 'ਚ ਆਪਣੇ ਕੋਲ ਭੇਡਾਂ ਵੀ ਪਹੁੰਚ ਰਹੀਆਂ ਨੇ ਜਮਨਾਪੁਰੀ। ਜੇ ਕਿਸੇ ਨੇ ਭੇਡ ਲੈਣੀ ਆ ਤਾਂ ਸਰਪੰਚ ਸਾਹਿਬ ਨਾਲ ਸੰਪਰਕ ਕਰ ਲੈਣ। ਜਮਨਾਪੁਰੀ ਭੇਡਾਂ ਆ ਰਹੀਆਂ ਨੇ ਵੀਰੇ, ਬੰਦੇ ਲੈ ਕੇ ਆਉਣਗੇ।
ਬਾਈ, ਅਸੀਂ ਭੇਡਾਂ ਵੀ ਮੰਨ ਲਓ ਭੇਡਾਂ ਲੈ ਕੇ ਆ ਰਹੇ ਹਾਂ, 100 ਭੇਡ ਦਾ ਕਿਸੇ ਬੰਦੇ ਨਾਲ ਸਾਡੀ 100 150 ਭੇਡ ਦੀ ਗੱਲ ਚੱਲ ਰਹੀ ਆ।
ਅੱਛਾ। ਠੀਕ ਹੈ ਜੀ।
ਹਾਂ, ਆਹੀ ਹਫਤੇ 10 ਦਿਨਾਂ ਚ ਭੇਡਾਂ ਲੈ ਆਉਣੀਆਂ ਨੇ ਬਾਈ ਜੀ ਆਪਾਂ।
ਠੀਕ ਆ ਬਾਈ ਧੰਨਵਾਦ ਜੀ।
ਹਾਂ, ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਣ, ਖੱਸੀ ਬੱਕਰੇ ਲੈਣੇ ਹੋਣ, ਬੱਚੇ ਲੈਣ, ਹਰ ਤਰ੍ਹਾਂ ਦਾ ਸਹੌਲੀ ਮੰਡੀ ਮਾਲ ਮਿਲਦਾ ਬਾਈ ਜੀ। ਬਰੀਡ ਦਾ ਮਾਲ ਲੈਣਾ, ਕਿਸੇ ਨੇ ਕਾਟੂ ਲੈਣਾ, ਚਾਹੇ ਕੋਈ 20 ਨਗ ਲਵੇ, 100 ਨਗ ਲਵੇ, ਹਰ ਤਰ੍ਹਾਂ ਦਾ ਮਾਲ ਬਾਈ ਜੀ ਅਸੀਂ ਆਪ ਲੈ ਕੇ ਦਿੰਨੇ ਆ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਇਹ ਨਹੀਂ ਨਾ ਅਸੀਂ ਕਿਸੇ ਨਾਲ ਗਲਤ ਕੰਮ ਕਰਦੇ ਹਾਂ ਬਾਈ ਜੀ।
ਠੀਕ ਹੈ ਜੀ।
ਹਾਂ, ਕਈ ਬੰਦੇ ਮੰਨ ਲਓ ਗਲਤ ਕੰਮ ਆ, ਨਾ ਉਰੇ ਠੱਗੀ ਠੋਰੀ ਵਾਲਾ ਬਾਈ ਜੀ, ਇਮਾਨਦਾਰੀ ਦਾ ਕੰਮ ਆ ਬਸ।
ਠੀਕ ਹੈ ਜੀ ਧੰਨਵਾਦ ਜੀ।
ਠੀਕ ਆ ਜੀ, ਧੰਨਵਾਦ।